ਇਹੀ ਉੱਥੇ ਮੁੱਖ ਮਹਿਮਾਨ ਸੀ ਜਦੋਂ ਗੀਤ ਗਾਇਆ ਗਿਆ, ਬਣਾ ਦਿੱਤਾ ਗਿਆ ਸੀ ਗੀਤ ਦਾ।
ਮੈਂ ਗਲਤ ਗਾਇਆ, ਮੈਂ ਮਾਫੀ ਮੰਗੀ ਹੈ ਵੀ ਮੈਂ ਗਲਤ ਗਾਇਆ, ਮੈਨੂੰ ਪ੍ਰੈਸ਼ਰ ਸੀਗਾ, ਮੈਨੂੰ ਟੱਟੀਆਂ ਲੱਗੀਆਂ ਸੀ, ਮੈਂ ਗਲਤ, ਮੈਂ ਮੰਨਦਾ ਮੇਰੀ ਗਲਤੀ ਹੈਗੀ ਆ।
ਹੂੰ ਹੂੰ ਹੂੰ
ਮੀਂਹ ਪੈਂਦੇ ਵਿੱਚ ਸੱਦ ਲਈ ਯਾਰ ਨੇ, ਲਾ ਨਾ ਸਕੀ ਬਹਾਨਾ,
ਹੂੰ
ਦੇ ਲੈ ਗੇੜਾ ਦੇ ਲੈ ਗੇੜਾ, ਮੱਥੇ ਉੱਤੇ ਚੰਨ ਖਣਵਾਈ ਫਿਰਦਾ, ਵਰਨ ਜਾਰਨ ਕੁੜੀਏ।
ਲੈ, ਇਹ ਕਿਹੜਾ ਗੀਤ, ਇਹ ਕਿਹੜਾ ਗੀਤ ਹੋ ਗਿਆ? ਕੋਈ ਗੱਲ ਬਣੀ ਨਹੀਂ ਜੀ, ਇਹ ਕੀ ਗੀਤ ਬਣ ਗਿਆ?
ਨਹੀਂ, ਇਹ ਵੀ
ਲੈ ਵੀ ਮਿੱਤਰੋ, ਇਹ ਸੁੰਦਰ ਨਗਰ ਦੀ ਘਟਨਾ, ਉਹੀ ਪਾਰਕ ਆ ਜਿੱਥੇ ਗੀਤ ਗਲਤ ਦਾ ਗਾ ਦਿੱਤਾ ਗਿਆ ਸੀ ਨੇਤਾ ਦੇ ਵੱਲੋਂ ਜਦੋਂ ਝੰਡੇ ਨੂੰ ਲਹਿਰਾ ਗਿਆ। ਹੂੰ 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 ਆਹੀ ਗੱਲ ਗੀਤ 'ਚ ਸੁਣੀ ਸੀ। ਅੱਜ ਉਹ ਬੰਦੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਮੜੇ ਲਿਆ, ਖਿੱਚ ਕੇ ਲਿਆ, ਆ ਜਾ। ਜਿਹੜੇ ਜਾ ਰਹੇ ਨੇ, ਇਸੇ ਵੀਰ ਨੇ ਉਹ ਗੀਤ ਗਾਇਆ ਸੀ, ਬਹੁਤ ਮਕਬੂਲ ਹੋਇਆ। ਬਾਈ ਜੀ ਰੁਕੋ ਦੋ ਮਿੰਟ, ਸਰ ਗੱਲ ਕਰਨੀ ਹੈ ਜੀ, ਦੋ ਮਿੰਟ ਗੱਲਬਾਤ। ਠੀਕ ਠਾਕ ਹੋ?
ਬਸ
ਇਹੀ ਉਹ ਸ਼ਖਸ ਹੈ ਜਿਹਨੇ ਗੀਤ ਦੀਆਂ ਉਹ ਤੁਕਾਂ ਗਾਈਆਂ ਜਿਹੜੀਆਂ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ। ਜਿਹੜੇ ਗੀਤ ਤੇ ਮੈਂ ਕਹਿ ਸਕਦਾ ਇੱਕ ਮਿੰਟ ਲੱਗਦਾ, ਉਹ ਕੇਵਲ ਤੇ ਕੇਵਲ ਚਾਰ ਸਕਿੰਟਾਂ ਦੇ ਵਿੱਚ ਪੂਰਾ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਇਸ਼ਾਰੇ ਵੀ ਕੀਤੇ ਗਏ। ਸੁੰਦਰ ਨਗਰ 'ਚ ਝੰਡੇ ਤੇ ਤੁਸੀਂ ਸੀ ਮੁੱਖ ਮਹਿਮਾਨ ਸੀ, ਮੁੱਖ ਮਹਿਮਾਨ ਸੀ ਇਹ ਉੱਥੇ।
ਅਸੀਂ ਮੁੱਖ ਮਹਿਮਾਨ ਸੀ।
ਥੋੜੇ ਜਿਹੇ ਅੱਗੇ ਨੂੰ ਹੋ ਜਾਓ ਸਰ, ਤੁਹਾਡੇ ਪਸੀਨਾ ਵੀ ਬਹੁਤ ਜ਼ਿਆਦਾ ਆ ਰਿਹਾ ਤੁਹਾਨੂੰ, ਸਿਹਤ ਠੀਕ ਨਹੀਂ,
ਇਹ ਤਾਂ ਥੋੜ੍ਹਾ ਜਿਹਾ ਪ੍ਰੋਬਲਮ ਚੱਲਦੀ ਆ ਸਰ,
ਪ੍ਰੋਬਲਮ ਚੱਲਦੀ ਆ। ਐਦਾਂ ਕਿਉਂ ਹੋਇਆ ਸਰ?
ਉਹ ਤਾਂ ਥੋੜ੍ਹਾ ਜਿਹਾ ਨਾ ਪ੍ਰੋਬਲਮ ਚੱਲਦੀ ਹੈ ਸਰੀਰ 'ਚ।
ਨੇ ਗੀਤ ਦੀ ਤਿਆਰੀ ਕੀਤੀ ਸੀ ਕਿੰਨਾ ਟਾਈਮ?
ਹਾਂ, ਫੁੱਲ। ਮੈਂ ਤੀਹ ਦਿਨ ਸਟਾਰਟ ਕੀਤਾ, ਆਪਦਾ ਸ਼ਡਿਊਲ ਬਣਾਇਆ ਸੀ, ਤੜਕੇ ਸੁਬਾਹ ਉੱਠ ਕੇ ਨਿਰਣੇ ਕਾਲਜੇ ਮੈਂ ਤਿਆਰੀ ਲਾਉਂਦਾ ਸੀ।
ਹਾਂ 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 ਨਿਰਣੇ ਕਾਲਜੇ ਤਿਆਰੀ ਲਾਈ ਜਾਂਦੀ ਸੀ ਉਸ ਗੀਤ ਦੀ, ਪਰ ਜਦੋਂ ਐਨ ਮੌਕੇ ਤੇ ਕਹਿੰਦੇ ਹਥਿਆਰ ਚੱਕ ਕੇ ਤੀਰ ਛੱਡਣ ਦਾ ਯਤਨ ਕੀਤਾ ਜਾਂ ਗੋਲੀ ਛੱਡਣ ਦਾ ਯਤਨ ਕੀਤਾ ਗਿਆ, ਉਦੋਂ ਕਹਿੰਦੇ ਕਿਤੇ ਨਾ ਕਿਤੇ ਹਥਿਆਰ ਧੋਖਾ ਦੇ ਗਿਆ। ਇਹ ਹਥਿਆਰ ਵਾਲੀ ਗੱਲ ਹੀ ਹੋ ਗਈ ਸਰ।
ਉਹ ਹੀ ਪਤਾ ਕੀ ਸੀਗਾ, ਮੈਂ ਨਾ ਇਕੱਠ ਵੇਖ ਘਬਰਾ ਗਿਆ।
ਘਬਰਾ ਗਿਆ। ਪਹਿਲਾਂ ਕਦੇ ਗਏ ਨਹੀਂ ਸੀ ਇਕੱਠ 'ਚ ਤੁਸੀਂ?
ਨਹੀਂ ਗਿਆ ਸੀ, ਪਰ ਉਦੋਂ ਨਾ, ਹਾਂ, ਉਹ ਤਾਂ ਮੈਂ ਲੀਡਰਾਂ ਦੇ ਪਿੱਛੇ ਮਾੜਾ ਮੋਟਾ ਤੁਰ ਲੈਂਦਾ ਸੀ ਉਦੋਂ ਤਾਂ,
ਪਹਿਲਾਂ ਚੱਪਲਾਂ ਚੱਕਣ ਜਾਂਦੇ ਰਹੇ ਹੋ ਵੀ ਐ ਸੀ ਕੋਈ ਅਹੁਦਾ ਮਿਲੂ।
ਉਹਦਾ ਮਿਲ ਜੂਗਾ। ਉਹ ਉਹਦਾ ਮਿਲਿਆ ਸੀਗਾ।
ਹੂੰ
ਮੈਂ ਤੀਹ ਦਿਨ ਤਿਆਰੀ ਲਾਈ ਪੂਰੀ ਖਿੱਚ ਕੇ ਗੀਤ ਦੀ, ਫਿਰ ਐਂਡ 'ਤੇ ਫਿਰ ਘਬਰਾ ਗਿਆ।
ਗੀਤ ਦੀ ਤੜਕੇ ਰਿਆਜ਼ ਵੀ ਕਰਦੇ ਸੀ,
ਤੜਕੇ ਰਿਆਜ਼ ਕਰਦਾ ਸੀ ਨਿਰਣੇ ਕਾਲਜ ਕਈ ਦਿਨ।
ਫੇਰ ਤਾਂ ਹਾਰਮੋਨੀਅਮ ਤੇ ਪੈਸੇ ਲਾਏ ਹੋਣੇ ਲਿਆਂਦਾ ਹੋਊ।
ਹਾਂ, ਮੇਰੇ ਨਾਲ ਮੁੰਡਾ ਸੀਗਾ ਇੱਕ, ਮੈਂ ਤਾਂ ਫੀਸ ਵੀ ਭਰੀ ਬੈਠਾ ਸੀ ਉਹਦੀ ਤਿਆਰੀ ਲਾਉਣ ਦੀ।
ਹੂੰ
ਉਹ ਮੁੰ ਮੈਂ ਬੱਤੀ ਸੌ ਰੁਪਈਆ, ਬੱਤੀ ਸੌ ਰੁਪਈਆ।
ਕਿੰਨੀ ਫੀਸ ਭਰੀ? ਬੱਤੀ ਸੌ ਰੁਪਏ ਭਰੀ। ਅੱਛਾ, ਨਾਲ ਢੋਲਕੀ ਵਾਲਾ ਵੀ?
ਹਾਂ, ਮੇਰੇ ਪੋਤਰੇ ਨਹੀਂ ਜਿਹੜੇ ਛੋਟੇ ਛੋਟੇ ਜਵਾਕ ਸਾਡੇ ਸਕੂਲਾਂ 'ਚ ਪੜ੍ਹਦੇ ਆ, ਉਹ ਵੀ ਸਿਖਾਉਂਦੇ ਰਹੇ ਆ ਮੈਨੂੰ।
ਹਾਂ ਹਾਂ ਹਾਂ। ਲਓ ਜੀ, ਬੱਤੀ ਸੌ ਰੁਪਿਆ ਦਿੱਤਾ ਗਿਆ। ਜਿਹੜਾ ਸਾਜੀ ਵੀਰ ਆਏ ਸੀ, ਜਿਹੜੇ ਹਾਰਮੋਨੀਅਮ ਪਲੇ ਕਰਦਾ ਸੀ, ਇਹਨੂੰ ਸਿਖਾਇਆ ਗਿਆ ਸੀਗਾ ਜਿਹੜਾ ਇੱਕ ਆਜ਼ਾਦੀ ਵਾਲਾ ਗੀਤ ਸੀਗਾ। ਨਿੱਕੇ ਨਿੱਕੇ ਪੋਤੇ ਪੋਤੀਆਂ ਸਕੂਲਾਂ 'ਚ ਅੱਜ ਉਹ ਗੀਤ ਵੱਜਿਆ ਹਨਾ, ਉਹ ਗੀਤ ਸਾਡੇ ਵੇਲੇ ਵੀ ਗਾਇਆ ਜਾਂਦਾ ਰਿਹਾ, ਪ੍ਰੇਅਰ ਹੁੰਦੀ ਸੀਗੀ, ਉਹ ਗੀਤ ਦੇ ਚਰਚੇ ਹੋਏ, ਚੱਲਦਾ ਰਿਹਾ। ਕਿਉਂਕਿ ਇੱਕ ਜਿਵੇਂ ਹੁੰਦਾ ਵੀ ਹਰ ਫੰਕਸ਼ਨ ਤੇ ਇੱਕ ਗੀਤ ਬਣਦਾ ਹੁੰਦਾ, ਜਿਵੇਂ ਕਹਿ ਲਈਏ ਵੀ ਕੋਈ ਧਾਰਮਿਕ ਗੀਤ ਬਣ ਗਿਆ, ਕੋਈ ਸਮਾਜਿਕ ਗੀਤ ਬਣ ਗਿਆ, ਕੋਈ ਆਪਣਾ ਰਾਸ਼ਟਰੀ ਗੀਤ ਬਣ ਗਿਆ। ਠੀਕ ਆ, ਤੁਹਾਨੂੰ ਤੀਹ ਦਿਨ ਗੀਤ ਕਰਾਉਣ ਤੋਂ ਬਾਅਦ ਵੀ ਤੁਹਾਡੇ ਗੀਤ ਪੂਰਾ ਚੇਤੇ ਹੋ ਗਿਆ ਸੀ?
ਹਾਂ, ਮੈਂ ਪੂਰਾ ਰੱਟ ਲਿਆ ਸੀਗਾ।
ਪੂਰਾ?
ਮੈਂ ਸੁਪਨੇ 'ਚ ਵੀ ਗਾਉਂਦਾ ਰਹਿੰਦਾ ਸੀਗਾ।
ਹੂੰ
ਮੈਂ ਪੂਰੀ ਤਿਆਰੀ 'ਚ ਸੀ।
ਜੀ।
ਪਰ ਬਸ ਐਨ ਮੌਕੇ
ਇਹ ਇਹ ਕੀ ਫਿਰ ਕਾਰਨ ਬਣਿਆ ਜਦੋਂ ਤੁਸੀਂ ਉੱਥੇ ਗਾਇਆ? ਸਾਨੂੰ ਵੀ ਇਹ ਵਧੀਆ ਲੱਗਿਆ, ਸਾਨੂੰ ਪਹਿਲੀ ਵਾਰ ਇਹ ਲੱਗਿਆ ਸੀ ਵੀ ਕਿਸੇ ਨੇ ਖੁਦ ਮੂੰਹੋਂ ਕਿਹਾ ਵੀ ਲਓ ਭਾਈ ਰੈਡੀ ਹੋ ਜਾਓ, ਉਧਰੋਂ ਰੱਸੀ ਖਿੱਚ ਦਿੱਤੀ ਗਈ ਹੈ ਤੇ ਹੁਣ ਜਿਹੜਾ ਗੀਤ ਆ ਉਹ ਐਂ ਕਰਕੇ ਸ਼ੁਰੂ ਹੋਊਗਾ। ਪਰ ਜਦੋਂ ਸ਼ੁਰੂ ਹੋਇਆ ਉਦੋਂ ਤੇ ਸਾਰਿਆਂ ਨੂੰ ਲੱਗਿਆ, ਉਦੋਂ ਤਾਂ ਸਾਰੇ ਐਂ ਹੋ ਗਏ, ਪਰ ਜਦੋਂ ਤੁਸੀਂ ਹੂੰ ਕਰਨ ਲੱਗ ਗਏ ਉਦੋਂ ਉਹ ਵੀ ਐਂ ਜੇ ਕਰਨ ਲੱਗ ਗਏ। ਕੀ ਹੋ ਗਿਆ ਸੀ ਵਿੱਚ ਦੀ?
ਉਹ ਥੋੜ੍ਹਾ ਜਿਹਾ ਨਾ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ, ਮੈਨੂੰ ਨਾ ਟੱਟੀਆਂ ਦੀ ਪ੍ਰੋਬਲਮ, ਟੱਟੀਆਂ ਲੱਗੀਆਂ ਸੀ।
ਟੱਟੀਆਂ ਲੱਗੀਆਂ ਸੀ?
ਉਹ ਫਿਰ ਮੈਂ ਉੱਧਰ ਧਿਆਨ ਰਹਿ ਗਿਆ ਮੇਰਾ ਟੱਟੀ ਵੱਲ, ਉਹ ਟੱਟੀ ਨਿਕਲ ਜਾਂਦੀ ਜੇ ਮੈਂ ਹੋਰ ਜ਼ੋਰ ਲਾ ਦਿੰਦਾ।
ਜੀ। ਲਓ, ਇਹ ਤਾਂ ਗੱਲ ਹੀ ਕੁਝ ਹੋਰ ਬਣ ਗਈ। ਕਹਿੰਦਾ ਵੀ ਅਸਲ ਦੇ ਵਿੱਚ ਮੈਂ ਬਿਮਾਰ ਸੀ, ਮੈਨੂੰ ਟੱਟੀਆਂ ਲੱਗੀਆਂ ਹੋਈਆਂ ਸੀ, ਇਸੇ ਕਰਕੇ ਮੈਂ ਉਹ ਗੀਤ ਪ੍ਰੋਪਰ ਸਿਰੇ ਨਾਲ ਗਾ ਨਹੀਂ ਸਕਿਆ। ਟੱਟੀਆਂ ਪਹਿਲਾਂ ਲੱਗੀਆਂ ਸੀ ਜਾਂ ਇਹ ਪੰਗਾ ਲੈ ਕੇ ਲੱਗ ਗਈਆਂ?
ਨਹੀਂ, ਉਹ ਨਾ ਜਦੋਂ ਮੈਂ ਤਿਆਰੀ ਲਾਉਂਦਾ ਸੀ, ਉਹ ਖਾਣਾ ਪੀਣਾ ਮੇਰਾ ਸਹੀ ਨਹੀਂ ਰਿਹਾ, ਮੈਂ ਉਧਰ ਤਿਆਰੀ ਵੱਲ ਵੱਧ ਧਿਆਨ ਦੇ ਪਰਹੇਜ਼ ਮੈਂ ਜ਼ਿਆਦਾ ਕਰਨ ਲੱਗ ਗਿਆ, ਦਾਰੂ ਛੱਡਤੀ ਜਮਾਂ ਐਂ।
ਹਾਂ, ਪਰਹੇਜ ਜ਼ਿਆਦਾ ਕਰਨ ਲੱਗ ਗਏ। ਹੂੰ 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 ਹੂੰ
ਦਾਰੂ ਪੀਂਦਾ ਸੀ ਮੈਂ ਫੁੱਲ, ਉਹ ਦਾਰੂ ਛੱਡਤੀ, ਉਹ ਫਿਰ ਉਹ ਕੰਮ ਗਲਤ ਬਣ ਗਿਆ, ਉਹ ਗੈਸ ਜਿਹੀ ਬਣ ਗਈ ਭੈਣ ਦੇ ਯਾਰ ਦੀ, ਉਹ ਫਿਰ ਹੋਰ ਪਾਸੇ ਦੀ ਤੁਰ ਪਈ।
ਤੇ ਉਹ ਫਿਰ ਹੋਰ ਪਾਸੇ ਦੀ ਤੁਰੀ ਆਈ।
ਉੱਥੇ ਮੈਨੂੰ ਇੱਕ ਤਾਂ ਲੋਕਾਂ ਕਰਕੇ ਮੈਨੂੰ ਪ੍ਰੈਸ਼ਰ ਜਿਹਾ ਵੱਧ ਗਿਆ, ਇੱਕ ਊਂ ਮੈਨੂੰ ਪ੍ਰੈਸ਼ਰ ਪਿਆ ਸੀ।
ਹਾਂ, ਇੱਕ ਐਂ ਹੋ ਗਿਆ ਵੀ ਜ਼ਿੰਮੇਵਾਰੀ।
ਮੈਂ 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 ਪਤਾ ਕੀ ਹੋ ਗਿਆ ਸੀ, ਪ੍ਰੈਸ਼ਰ ਕਾਹਤੋਂ ਬਣ ਗਿਆ? ਉਹ ਮੈਂ ਨਾ ਆਪਣਾ ਉਹ ਮੁੰਡੇ ਨੂੰ ਕਿਹਾ ਸੀਗਾ, ਮੈਂ ਕਿਹਾ ਮਾੜਾ ਜਿਹਾ ਮੈਂ ਨਾ ਫਰੈਸ਼ ਹੋਇਆ ਵਾਂ, ਉਹਨਾਂ ਨੇ ਮੈਨੂੰ ਟੱਟੀ ਨਹੀਂ, ਹਾਂ ਮੈਂ ਕਿਹਾ ਮੈਨੂੰ ਮਾੜਾ ਜਿਹਾ ਟੱਟੀ ਬਹਿ ਆਉਣ ਦੇ, ਅਤੇ ਉੱਧਰੋਂ ਟਾਈਮ ਹੋ ਗਿਆ ਉਹ ਹਾਂ ਵੀ ਲਹਿਰਾਉਣਾ, ਅਤੇ ਉਹ ਫਿਰ ਮੈਂ ਗਲਤ ਹੋ ਗਿਆ ਕੰਮ ਫਿਰ ਉੱਥੇ।
ਹੂੰ ਟਾਈਮ ਹੋ ਗਿਆ, ਉਹ ਕਹਿੰਦੇ ਵੀ ਉੱਤੋਂ ਟਾਈਮ ਹੋ ਗਿਆ, ਪਰ ਉਧਰੋਂ ਟਾਈਮ ਹੋ ਗਿਆ ਵੀ ਲਹਿਰਾਉਣਾ। ਹਾਂ, ਅਸਲ ਦੇ ਵਿੱਚ ਇਹ ਸਮੱਸਿਆ ਸੀ ਬਾਈ ਦੀ, ਜਿਹਦਾ ਕਰਕੇ ਇਹ ਵੱਡੀ ਗੱਲਬਾਤ ਹੋਈ ਆ। ਉਦਾਂ ਕਦੇ ਤੁਸੀਂ ਕਦੇ ਗੀਤ ਗੂਤ ਗਾਇਆ ਕੋਈ?
ਹਾਂ, ਗੀਤ ਮੈਂ ਬਹੁਤ ਗਾਏ ਆ।
ਯਾਨੀ ਸ਼ੁਰੂ ਤੋਂ ਸ਼ੌਂਕ ਆ ਇਹ?
ਹਾਂ।
ਫਿਰ ਤੁਸੀਂ ਪ੍ਰੋਪਰ ਤੌਰ ਤੇ ਨਹੀਂ ਗਾਇਕੀ ਚ ਆਏ?
ਪ੍ਰੋਪਰ ਤੌਰ 'ਤੇ ਵੀ ਮੈਂ ਗੀ ਗਾਇਕੀ 'ਚ ਹੈਗਾ।
ਅੱਛਾ, ਵੀ ਉਹ ਮਕਬੂਲ ਨਹੀਂ ਸੁਣਿਆ ਕੋਈ ਗੀਤ ਕਿ ਉਦਾਂ ਹਜੇ ਗੱਲ ਚੱਲ ਰਹੀ ਆ ਤਿਆਰੀ?
ਹਾਂ। ਨਾ, ਮੈਂ ਤਿਆਰੀ ਚੱਲ ਰਹੀ ਹੈ, ਵਧੀਆ ਗਾਣੇ ਆ ਰਹੇ ਆ ਮੇਰੇ।
ਅੱਛਾ, ਇਦੋਂ ਗਾਂਹ ਵੀ ਆਉਣਗੇ ਗੀਤ?
ਹਾਂ, ਵਧੀਆ।
ਲਓ ਜੀ, ਗੀਤ ਹਜੇ ਅੱਗੇ ਬਹੁਤ ਆਉਣਗੇ। ਤਾਂ ਇੱਕ ਰਿਹਰਸਲ ਕੀਤੀ ਜਾ ਰਹੀ ਸੀ ਪਹਿਲੀ ਵਾਰ, ਜਿੱਥੇ ਜ਼ਿਆਦਾ ਇਕੱਠ ਸੀ ਵੀ ਉੱਥੇ ਮੈਂ ਇੱਕ ਗੀਤ ਗਾਵਾਂ, ਗੀਤ ਗਾ ਕੇ ਮੈਂ ਮਕਬੂਲ ਹੋਵਾਂ, ਪਰ ਅਸਲ ਦੇ ਵਿੱਚ ਉਹ ਗੱਲਬਾਤ ਨਹੀਂ ਆਈ। ਪਹਿਲਾਂ ਵੀ ਕਦੇ ਫੰਕਸ਼ਨਾਂ ਤੇ ਗੀਤ ਗਾਏ ਆ ਤੁਸੀਂ?
ਹਾਂ, ਬਹੁਤ ਗਾਏ ਆ।
ਕਿਹੜਾ ਗੀਤ ਗਾਇਆ ਕੋਈ ਆਪਾਂ ਦਰਸ਼ਕਾਂ ਨਾਲ ਸਾਂਝਾ ਕਰ ਲਈਏ, ਕਿਉਂਕਿ ਫੇਰ ਹੀ ਸਾਡੇ ਦਰਸ਼ਕਾਂ ਜਿਹੜੇ ਇਹ ਯਕੀਨ ਮੰਨਣਗੇ ਵੀ ਹਾਂ ਭਾਈ ਗਾਉਂਦਾ ਰਿਹਾ। ਚਲੋ ਕਿਤੇ ਨਾ ਕਿਤੇ ਮਿਸਟੇਕ ਹੋ ਜਾਂਦੀ ਆ, ਅਸੀਂ ਵੀ ਬੋਲਦੇ ਆ, ਸਾਡੇ ਤੋਂ ਵੀ ਹੋ ਜਾਂਦੀ ਆ। ਪਹਿਲਾਂ ਕਦੇ ਗੀਤ ਗੂਤ ਗਾਇਆ ਸੀ?
ਗਾਏ ਆ।
ਜ਼ਰੂਰ ਇੱਕ ਦਰਸ਼ਕਾਂ ਦੇ ਨਾਲ ਸਾਂਝਾ ਕਰੋ ਗੀਤ ਜੀ।
ਸੁਣਾ ਦਿੰਦੇ ਗਾਣਾ। ਮੀਂਹ ਪੈਂਦੇ ਵਿੱਚ ਸੱਦ ਲਈ, ਇੱਧਰ ਆਵਾਜ਼ ਬਾਹਰ ਜਾਂਦੀ ਆ।
ਆ ਇੱਧਰ ਕੀ ਆ? ਅੱਛਾ, ਲਓ ਜੀ, ਇੱਕ ਨਵਾਂ ਸਟਾਈਲ ਆਇਆ। ਆਹਾ ਹਾ ਸਟਾਈਲ ਬਹੁਤ ਵੇਖੇ ਸੀ, ਆਹ ਸਟਾਈਲ ਆ ਗਿਆ। ਕੰਨ ਚੁੰਗਲ ਪਾ ਕੇ ਗਾਉਂਦੇ ਨੇ ਇਹ। ਕੰਨ ਚੁੰਗਲ ਪਾਉਣੇ ਹੋ?
ਇਹ ਇਹ ਸਟਾਈਲ ਮੇਰਾ, ਮੈਂ ਉਂਗਲ ਪਾ ਕੇ ਗੱਲ ਕਰਦਾ।
ਇਹ ਸਟਾਈਲ ਆ ਇਹਨਾਂ ਦਾ, ਉਂਗਲ ਪਾ ਕੇ ਗੱਲ ਕਰਦੇ ਆ ਇਹ, ਦੇਖੋ ਤੁਸੀਂ। ਅੱਛਾ, ਹੁਣ ਗੀਤ ਸੁਣਾਓ। ਲਓ ਜੀ, ਮਾੜਾ ਜਿਹਾ, ਵਾਹ ਜੀ ਵਾਹ, ਮਾੜਾ ਕੈਮਰਾਮੈਨ ਨੂੰ ਨੇੜੇ ਫੋਕਸ ਕਰ ਲਿਓ ਜੀ।
ਮੀਂਹ ਪੈਂਦੇ ਵਿੱਚ ਸੱਦ ਲਈ ਯਾਰ ਨੇ, ਲਾ ਨਾ ਸਕੀ ਬਹਾਨਾ, ਦੇ ਲੈ ਗੇੜਾ।
ਹੂੰ ਲੈ, ਇਹ ਕਿਹੜਾ ਗੀਤ?
ਦੇ ਲੈ ਗੇੜਾ, ਮੱਥੇ ਉੱਤੇ ਚੰਨ ਖਣਵਾਈ ਫਿਰਦਾ ਵਰਨ ਜਾਰਨ ਕੁੜੀਏ।
ਇਹ ਕਿਹੜਾ ਗੀਤ ਹੋ ਗਿਆ? ਕੋਈ ਗੱਲ ਬਣੀ ਨਹੀਂ ਜੀ। ਇਹ ਕੀ ਗੀਤ ਬਣ ਗਿਆ?
ਨਹੀਂ, ਇਹ ਵੀ ਮੈਂ ਤਿਆਰੀ ਲਾਉਂਦਾ ਰਿਹਾ।
ਇਹ ਕੀ ਕਿ- ਇਹ ਤਾਂ ਤਿੰਨ ਗੀਤ ਅੱਡੋ ਅੱਡ ਆ ਜੀ ਇਹ।
ਨਹੀਂ, ਇਹ ਇੱਕ ਹੀ ਆ।
ਹਾਂ, ਇਹ ਕੀ ਹੈ? ਇਹ ਕੀ ਕੀ ਚੱਕਰ ਕੀ ਚੱਲ ਰਿਹਾ? ਇਹ ਕਿਹੜੇ ਗੀਤ ਹੈ? ਇਹ ਤਾਂ ਸੁਣੇ ਨਹੀਂ ਕਦੇ, ਅਸੀਂ ਤਾਂ ਅੱਡੋ ਅੱਡ ਸੁਣਿਆ ਆ।
ਪਤਾ ਕੀ,
ਵਣਜਾਰਨ ਕੁੜਗੇ ਵਾਲਾ ਆਪਣਾ ਉਸਤਾਦ ਹੰਸਰਾਜ ਜੀ ਦਾ ਗੀਤ ਆ, ਦੇ ਦੇ ਗੇਲਾ ਦੇ ਦੇ ਗੇੜਾ ਵਾਲਾ ਗੀਤ ਇਹ ਬਲਬੀਰ ਬੋਪਾ ਰਾਏ ਜੀ ਦਾ ਆ, ਮੀਂਹ ਪੈਂਦੇ ਵਾਲਾ ਕਿਸੇ ਹੋਰ ਪੁਰਾਣੇ ਕਲਾਕਾਰ ਦਾ ਗੀਤ ਆ। ਤੁਸੀਂ ਆਣੇ ਹੋ ਇੱਕ ਹੀ ਗੀਤ ਆ ਇਹ।
ਇਹ ਫਿਰ ਮੈਂ ਮਿਕਸ ਕਰਤਾ ਫਿਰ।
ਅੱਛਾ, ਰੀਮਿਕਸ ਵੀ ਕਰਦੇ ਹੋ?
ਰੀਮੈਕਸ ਕਰਦਾ।
ਲਓ ਜੀ, ਰੀਮਿਕਸ ਦੀ ਕਾਢ ਮੈਨੂੰ ਤਾਂ ਲੱਗਦਾ ਤੁਸੀਂ ਕੱਢੀ ਆ।
ਬਾਈ ਯਾਰ, ਤੁਸੀਂ ਮੇਰੇ ਸਿਰ ਤੇ ਚੜੀ ਜਾਂਦੇ ਹੋ ਯਾਰ।
ਨਹੀਂ, ਤੇਰੇ ਸਿਰ ਤੇ ਨਹੀਂ ਬਾਈ ਯਾਰ, ਇੰਨਾ ਮਕਬੂਲ ਹੋਏ ਹੋ ਤੁਸੀਂ, ਇੰਨੀ ਗੱਲਬਾਤ ਹੋਈ ਆ ਤੁਸੀਂ।
ਮਕਬੂਲ ਮੈਂ ਮਕਬੂਲ ਹੋਇਆ, ਜ਼ਰੂਰ ਹੋਇਆ, ਪਰ ਉਹਨਾਂ ਨੂੰ ਕਿਉਂ ਨਹੀਂ ਬੋਲਦੇ ਯਾਰ?
ਹੂੰ
ਲੋਕ ਹੋਰ ਵੀ ਹੈਗੇ ਆ।
ਨਹੀਂ, ਅਸੀਂ ਬੋਲਾਂਗੇ, ਇਹ ਗੱਲ ਨਹੀਂ, ਆਪਾਂ ਉਹ ਗੱਲ ਵੀ ਕਰਾਂਗੇ ਸਰ ਜ਼ਰੂਰ। ਪਰ ਤੁਸੀਂ ਇਹ ਜਿਹੜਾ ਗੀਤ ਗਾਇਆ, ਜਿਹੜਾ ਤੁਸੀਂ ਕਿਹਾ ਵੀ ਮੀਂਹ ਪੈਂਦੇ ਵਿੱਚ ਸੱਦ ਲਈ ਯਾਰ ਨੇ ਲਾ ਨਾ ਸਕੀ ਕੋਈ ਬਹਾਨਾ, ਲਾਰਾ ਹੁੰਦਾ ਜੀ, ਲਾਰਾ ਸ਼ਬਦ ਸੁਣਿਆ ਸੀ ਅਸੀਂ ਤਾਂ।
ਉਹ ਲਾਰਾ, ਮੈਂ ਲਾਰਾ ਹੀ ਬੋਲਣਾ ਸੀਗਾ, ਉਹ ਬਹਾਨਾ ਨਿਕਲ ਗਿਆ।
ਅੱਛਾ, ਜਾਣੀ ਹੁੰਦਾ ਇੱਕੋ ਹੀ ਗੱਲ ਆ, ਬਹਾਨਾ ਲਾ ਲਓ, ਲਾਰਾ ਲਾ ਲਓ, ਇੱਕੋ ਹੀ ਗੱਲ ਆ।
ਇੱਕੋ ਹੀ ਬਹਾਨਾ ਲਾ ਲਓ, ਲਾਰਾ ਲਾ ਲਓ, ਇੱਕੋ ਹੀ ਆ ਉਹ। ਹਾਂ।
ਲਓ, ਇਹਨਾਂ ਨੇ ਗੀਤ ਆਪਾਂ ਨੂੰ ਸੁਣਾਇਆ, ਪਰ ਗੀਤ ਇਸ ਤਰੀਕੇ ਨਾਲ ਸੁਣਾਇਆ ਗਿਆ ਇਹਨਾਂ ਦੇ ਵੱਲੋਂ ਵੀ ਮੀਂਹ ਪੈਂਦੇ ਵਿੱਚ ਸੱਦ ਲਈ ਯਾਰ ਨੇ ਲਾ ਨਾ ਸਕੀ ਕੋਈ ਬਹਾਨਾ, ਦੇ ਦੇ ਗੇੜਾ ਸ਼ੌਂਕ ਦਾ ਨਨਾਨੇ ਗੋਰਗੇ ਤੇ ਮੱਥੇ ਉੱਤੇ ਖਣਵਾਈ ਫਿਰਦਾ ਬਣਜਾਰਨ ਕੁੜਗੇ, ਫਿਰਦਾ ਬਣਜਾਰਨ ਕੁੜਗੇ।
ਨੇ ਗੋਰੀਏ ਮੱਥੇ ਉੱਤੇ ਚੰਨ ਖਣਵਾਈ ਫਿਰਦਾ ਵਰੰਜਾਰਨ ਕੁੜੀ।
ਇਹ ਕਿਵੇਂ ਕਿੱਥੇ ਗਾਉਂਦੇ ਰਹੇ ਹੋ ਇਹ ਗੀਤ ਬਹਿ ਕੇ ਤੁਸੀਂ?
ਇਹ ਮੈਂ ਸਿੱਖਦਾ ਰਿਹਾ।
ਸਿੱਖਦਾ ਰਹੇ ਹੋ।
ਹਾਂ,
ਚਲੋ ਫਿਰ ਆਖਰਕਾਰ ਜਦੋਂ ਤੁਸੀਂ ਇੰਨੇ ਗੀਤ ਗਾਏ, ਆਹ ਕੁਛ ਹੋਇਆ, ਇਸ ਗੀਤ ਬਾਰੇ ਕੀ ਗੱਲ ਬਣ ਗਈ ਸੀ?
ਇਸ ਗੀਤ ਬਾਰੇ ਬਾਈ ਫਿਰ ਉਹੀ ਗੱਲ ਆ ਗਈ, ਉਹ ਮੈਨੂੰ ਪ੍ਰੈਸ਼ਰ ਬਣ ਗਿਆ ਸੀਗਾ, ਲੀਹ ਉੱਠਦੀ ਸੀਗੀ, ਭੀੜ ਹੁੰਦੀ ਸੀ ਢਿੱਡ 'ਚ, ਦਰਦ ਖਿੱਚਵਾਂ ਆ ਗਿਆ ਸੀ ਪੂਰਾ।
ਹੂੰ ਲੀਹ ਉੱਠਦੀ ਸੀ ਉਹਦਾ ਕਰਕੇ।
ਉਹ ਮੈਂ ਲੈਣਾ ਭੁੱਲ ਗਿਆ ਤੇ ਮੇਰਾ ਪ੍ਰੈਸ਼ਰ ਹੀ ਹੋਰ ਪਾਸੇ ਬਣ ਗਿਆ।
ਹੂੰ
ਤੇ ਉਹ ਜੇ ਮੈਂ ਜੇ ਮੈਂ ਮਾੜਾ ਜਿਹਾ ਕੰਟਰੋਲ ਕਰ ਗਿਆ ਆਪਦੇ ਆਪ ਤੇ ਚੰਗਾ ਰਹਿ ਗਿਆ, ਨਹੀਂ ਤਾਂ ਉਹ ਚਿੱਟਾ ਕੁੜਤਾ ਪਜਾਮਾ ਦਾਗ ਲੱਗ ਜਾਣਾ ਸੀ
ਲਓ ਜੀ, ਪਰ ਤਿਆਰੀ ਪੂਰੀ ਸੀ। ਹੂੰ ਬਿਲਕੁਲ ਆਪਣੇ ਆਪ ਦੀ ਬਚਤ ਕੀਤੀ ਗਈ ਆ, ਪਰਵਾਹ ਨਹੀਂ ਕੀਤੀ ਕਿਸੇ ਚੀਜ਼ ਦੀ, ਆਪਣੇ ਆਪ ਦੇ ਸਰੀਰ ਨੂੰ ਮੇਨਟੇਨ ਰੱਖਿਆ ਗਿਆ ਕਿ ਆਖਰਕਾਰ ਕੋਈ ਉਦਾਂ ਦੀ ਦੁਰਘਟਨਾ ਨਾ ਹੋਵੇ।
ਯਾਰ। ਹੋ ਜੇ ਉਹ ਗਾਣਾ ਕਿਵੇਂ ਮਰਜ਼ੀ ਹੋ ਗਿਆ, ਦੇਸ਼ ਹੋਵੇ ਜਾਵੇ ਪਾਣੀ 'ਚ, ਮੈਨੂੰ ਕੋਈ ਚੱਕਰ ਨਹੀਂ। ਮੇਰਾ ਜੇ ਨਿਕਲ ਜਾਂਦਾ ਪਾਣੀ ਫੇਰ ਕੀ ਬਣਦਾ?
ਹਾਂ, ਫੇਰ ਕਿਤੇ ਨਾ ਕਿਤੇ ਤਾਂ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਹੁੰਦੀਆਂ, ਹੂਟਰ ਵੀ ਵੱਜ ਰਹੇ ਆ ਗੱਡੀਆਂ ਦੇ, ਤੁਸੀਂ ਵੇਖ ਸਕਦੇ ਹੋ। ਇਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਜਾਣੀ ਆ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਤੁਸੀਂ ਸੁਣ ਰਹੇ ਹੋ। ਅੱਛਾ, ਇੱਕ ਹਰ ਬੰਦੇ ਨੇ ਪੋਸਟ ਉਹ ਵੀਡੀਓ ਪਾਈ ਆ, ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਵੀ ਇਹ ਬਹੁਤ ਗਲਤ ਕੀਤਾ ਹੈ, ਗਲਤ ਗਾਇਆ ਗਿਆ ਗੀਤ ਇਹਦੇ ਵੱਲੋਂ।
ਮੈਂ ਮੰਨਦਾ ਮੈਂ ਗਲਤ ਗਾਇਆ, ਠੀਕ ਆ।
ਹੂੰ ਹੂੰ
ਉਹ ਲੋਕ ਮੈਨੂੰ ਬੋਲੀ ਜਾਂਦੇ ਆ ਤੇ ਲੋਕਾਂ ਨੇ ਵੋਟਾਂ ਪਾ ਕੇ ਲੀਡਰਾਂ ਨੂੰ ਜਿਤਾਇਆ, ਉਹ ਕਿੰਨੇ ਕੁ ਚੰਗੇ ਆ, ਉਹ ਮੈਨੂੰ ਕਿਉਂ ਬੋਲਦੇ ਆ?
ਹੂੰ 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 ਹੂੰ
ਮੈਂ ਤਾਂ ਇੱਥੇ ਸੀਨਾ ਚੌੜਾ ਕਰਕੇ ਭਾਸ਼ਣ ਦਿੱਤਾ, ਜੋ ਵੀ ਕੀਤਾ, ਗਾਣਾ ਗੁਣਾ ਗਾਇਆ, ਸੀਨਾ ਚੌੜਾ ਕਰਕੇ ਗਾਇਆ, ਤੇ ਉਹ ਆਪ ਸੀਸਿਆਂ ਦੇ ਵਿੱਚ ਖੜ ਕੇ ਭਾਸ਼ਣ ਦਿੰਦੇ ਆ।
ਹੂੰ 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 ਲਓ ਜੀ, ਬਹੁਤ ਬਹੁਤ ਜੀ ਜੀ ਆਹ ਕੀ ਕਰੀ ਜਾਂਦਾ?
ਹੈਂ, ਆਹ ਵੇਖ ਇੱਧਰ, ਆਹ ਵੇਖ, ਆ ਵੇ ਸੰਤਰੀ ਰੰਗ ਵੀ ਪਾਇਆ।
ਇਹ ਕੀ ਹੈ? ਅੱਛਾ, ਰੰਗ ਪਿਆਰ ਆ ਦੇਸ਼ ਨਾਲ, ਭਾਵਨਾਵਾਂ ਨੇ। ਪਰ ਇਹਨੇ ਇੱਕ ਗੱਲ ਕਹਿਤੀ, ਕਹਿੰਦਾ ਮੈਂ ਤਾਂ ਇੱਕ ਗੀਤ ਹੀ ਗਲਤ ਗਾਇਆ, ਪਰ ਤੁਸੀਂ ਵੋਟਾਂ ਪਾ ਕੇ ਕਹਿੰਦਾ ਦੇਸ਼ ਦੀ ਵਾਂਗਡੋਰ ਹੀ ਗਲਤ ਬੰਦਿਆਂ ਦੇ ਹੱਥਾਂ ਦੇ ਵਿੱਚ ਫੜਾਤੀ। ਫਿਰ ਕਹਿੰਦਾ ਮੈਂ ਗੀਤ ਸਟੇਜ ਤੇ ਛਾਤੀ ਚੌੜੀ ਕਰਕੇ ਪੂਰੀ ਭੀੜ ਦੇ ਵਿੱਚ ਗੀਤ ਗਾਇਆ, ਮੈਥੋਂ ਗਲਤ ਹੋ ਗਿਆ, ਪਰ ਇੱਥੇ ਕਹਿੰਦਾ ਲੋਕਾਂ ਨੇ ਸ਼ੀਸ਼ਿਆਂ ਦੇ ਵਿੱਚ ਖੜ ਕੇ ਕਹਿੰਦਾ ਲੀਡਰਾਂ ਨੇ ਭਾਸ਼ਣ ਦਿੱਤਾ, ਕਹਿੰਦਾ ਫਿਰ ਮੈਂ ਤਾਂ ਡਰਿਆ ਨਹੀਂ। ਉਹ ਕਾਹਤੋਂ ਡਰਦੇ ਸੀ? ਯਾਨੀ ਡਰੇ ਨਹੀਂ ਤੁਸੀਂ?
ਮੈਂ ਡਰਦਾ ਨਹੀਂ, ਮੈਂ ਤਾਂ ਹੁਣ ਤੱਕ ਨਹੀਂ ਡਰਦਾ। ਮੈਂ ਗਲਤ ਗਾਇਆ, ਮੈਂ ਮਾਫੀ ਮੰਗੀ ਹੈ ਵੀ ਮੈਂ ਗਲਤ ਗਾਇਆ, ਮੈਨੂੰ ਪ੍ਰੈਸ਼ਰ ਸੀਗਾ, ਮੈਨੂੰ ਟੱਟੀਆਂ ਲੱਗੀਆਂ ਸੀ, ਮੈਂ ਗਲਤ, ਮੈਂ ਮੰਨਦਾ ਮੇਰੀ ਗਲਤੀ ਹੈਗੀ ਆ।
ਹੂੰ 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 ਹੂੰ
ਪਰ ਉਹਨਾਂ ਨੂੰ ਕਿਉਂ ਨਹੀਂ ਬੋਲਦੇ ਜਦੋਂ ਇਹ ਧਰਨੇ ਲਾਉਂਦੇ ਆ ਫਿਰ ਬਹਿ ਬਹਿ ਕੇ ਰੋਡਾਂ 'ਤੇ, ਹੈਂ, ਉਦੋਂ ਕਿਉਂ ਨਹੀਂ ਇਹ ਬੋਲਦੇ?
ਹੂੰ ਜੀ
ਮੇਰੇ ਵਾਰੀ ਇਹਨਾਂ ਨੇ ਮੁੱਦਾ ਚੱਕ ਲਿਆ।
ਜੀ
ਹੁਣ ਮੈਨੂੰ, ਮੈਂ ਤਾਂ ਚੱਲ ਨਿੱਕਾ ਜਿਹਾ ਬੰਦਾ, ਚੱਲ ਮੈਥੋਂ ਗਲਤੀ ਹੋ ਗਈ, ਮੈਂ ਤਿਆਰੀ ਲਾਈ ਸੀ, ਮੈਥੋਂ ਨਹੀਂ ਹੋਇਆ ਕੋਈ ਪੂਰਾ, ਠੀਕ ਹੈ।
ਹੂੰ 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 ਪਰ ਕੋਸ਼ਿਸ਼ ਕੀਤੀ।
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਵੱਡੇ ਵੱਡੇ ਕਾਰਨਾਮੇ ਕਰਤੇ, ਹੈਂ, ਐਡਾ ਵੱਡਾ ਰੋਡ ਲੰਘੀ ਜਾਂਦਾ, ਉਹ ਉਹ ਨਹੀਂ ਪਤਾ ਕਿੰਨੀਆਂ ਜ਼ਮੀਨਾਂ ਰੋਕ ਲਈਆਂ ਉਹਨੇ, ਉਦੋਂ ਤਾਂ ਬੋਲੇ ਨਹੀਂ।
ਹੂੰ ਬਿਲਕੁਲ ਜੀ। ਵਾਹ ਜੀ ਵਾਹ, ਤਕੜੀਆਂ ਤਕੜੀਆਂ ਗੱਲਾਂ ਭਾਵਨਾਵਾਂ ਤੇ ਕਿਤੇ ਨਾ ਕਿਤੇ ਹੈਗੀਆਂ, ਪਰ ਫਿਰ ਵੀ ਕੋਈ ਇੱਕ ਅੱਧਾ ਹੋਰ ਗੀਤ ਸੁਣਾ ਦਿਓ ਦਰਸ਼ਕਾਂ ਨੂੰ ਤਾਂ ਖੁਸ਼ ਹੋਏ।
ਗੀਤ ਮੈਂ ਸੁਣਾ ਦਿੰਦਾ, ਗੀਤ ਤਾਂ ਮੈਂ ਸੁਣਾਦਾ। ਇੱਕ ਮੁੰਡਾ ਆ ਜਿਹੜਾ ਨਵਾਂ ਆਇਆ ਨਹੀਂ ਚੱਲਿਆ, ਉਹਦਾ ਗਾਣਾ ਸੁਣਾਉਣਾ।
ਹੂੰ ਹੂੰ
ਗਲੀ ਤੇਰੀ ਵਿੱਚ ਘੇਰ ਲਿਆ ਨੀ ਸਪਲੈਂਡਰ ਯਾਰਾਂ ਦਾ, ਪੁੱਠਾ ਕਾਰਾ ਹੋ ਗਿਆ ਨੀ ਤੇਰੇ ਵੈਲੀ ਯਾਰਾਂ ਦਾ।
ਹੂੰ ਹੂੰ ਵਾਹ ਵਾਹ, ਇਹਨੇ ਉਹ ਤੋਂ ਵੀ ਸਹੀ ਗਾਇਆ, ਸੌ ਚ ਸੌ ਨੰਬਰ ਦੇਣੇ ਬੰਦੇ। ਕੋਈ ਸੈਡ ਗੀਤ ਵੀ ਸੁਣਦੇ ਹੋਵੋਗੇ ਤੁਸੀਂ ਜੀ, ਕੋਈ ਸੁਣਾ ਦਿਓ।
ਸੈਡ ਗੁਣ ਸੁਣਦਾ। ਪੈਗ ਪੀਤਾ ਸੀ, ਪੈਗ ਪੀਤਾ ਸੀ ਤੇਰੀ ਯਾਦ 'ਚ, ਵੈਲੀਆਂ ਨਾਲ ਲੜਾਈ ਹੋ ਗਈ, ਲੱਤਾਂ ਤੋੜ ਕੇ ਸਿੱਟ ਗਏ ਸੂਏ 'ਚ,
ਵਾਹ ਵਾਹ। ਹੂੰ ਵੈਲੀਆਂ ਨਾਲ ਲੜਾਈ ਹੋ ਗਈ।
ਵੈਲੀਆਂ ਲੜਾਈ ਹੋ ਗਈ।
ਇਹ ਤੁਸੀਂ ਆਪ ਲਿਖਿਆ ਜੀ?
ਇਹ ਆਪ ਲਿਖਿਆ।
ਆਪ ਦਾ ਲਿਖਿਆ ਹੋਇਆ ਗੀਤ ਇਸ ਨੇਤਾ ਨੇ ਸੁਣਾਇਆ, ਜਿਨ੍ਹਾਂ ਨੇ ਕੱਲ ਝੰਡਾ ਲਹਿਰਾਉਣ ਵੇਲੇ ਗਲਤ ਗੀਤ ਗਾ ਦਿੱਤਾ ਸੀ। ਇਹ ਕਹਿੰਦੇ ਸਾਡਾ ਲਿਖਿਆ ਹੋਇਆ ਗੀਤ ਆ। ਮੈਂ ਉਦਾਂ ਐਨੀ ਫੰਕਸ਼ਨਾਂ ਤੇ ਗੀਤ ਗਾਉਂਦਾ ਰਹਿਣਾ, ਕਦੇ ਕੋਈ ਪ੍ਰੋਬਲਮ ਨਹੀਂ ਆਈ। ਮੈਨੂੰ ਪੇਟ ਦੀ ਪ੍ਰੋਬਲਮ ਕਰਕੇ ਜਿਹੜਾ ਸੀਗਾ ਉਹ ਅੰਦਰੋਂ ਸੈੱਟ ਨਹੀਂ ਸੀਗਾ। ਮੈਂ ਜਦੋਂ ਜ਼ੋਰ ਲਾਉਣ ਲੱਗਿਆ ਊਂ ਕੀਤਾ ਐਂ ਕਰਕੇ, ਉਦੋਂ ਗੱਲਬਾਤ ਕੁਝ ਹੋਰ ਬਣ ਗਈ ਸੀ। ਇਸੇ ਕਰਕੇ ਸਾਰਾ ਜਿਹੜਾ ਮਿਸਟੇਕ ਹੋਈ ਆ ਤੁਹਾਡੇ ਕੋਲੋਂ।
ਮੈਂ ਤਾਂ ਹੁਣ ਵੀ ਸੌਰੀ ਮੰਗ ਲੈਂਦਾ ਵੀ ਲੋਕਾਂ ਨੂੰ ਤੁਹਾਡੇ ਥਰੂ ਵੀ ਮੈਥੋਂ ਗਲਤੀ ਹੋ ਗਈ ਬਈ, ਜਿਵੇਂ ਵੀ ਮੈਂ ਗਾਇਆ ਸੀਗਾ ਮੈਂ ਆਪਦੇ ਪੂਰਾ ਐਂ ਹੰਡਰਡ ਪਰਸੈਂਟ ਦਿੱਤਾ ਸੀਗਾ, ਮੈਥੋਂ ਗਲਤੀ ਹੋ ਗਈ, ਮੈਥੋਂ ਸਹੀ ਨਹੀਂ ਗਾਇਆ ਗਿਆ, ਮੈਨੂੰ ਪ੍ਰੈਸ਼ਰ ਸੀਗਾ ਟੱਟੀ ਦਾ ਬਹੁਤ ਜ਼ਿਆਦਾ ਸੀਗਾ।
ਹੂੰ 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 ਹੂੰ
ਮੈਂ ਬੰਦੇ ਨੂੰ ਕਿਹਾ ਵੀ ਸੀ ਸਾਡੇ ਸਿਪਾਹੀ ਨੂੰ ਵੀ ਮੈਨੂੰ ਜਾ ਆਉਣ ਦੇ, ਪਰ ਉਹਨੇ ਜਾਣ ਨਹੀਂ ਦਿੱਤਾ ਬਈ, ਟਾਈਮ ਹੋ ਗਿਆ ਝੰਡਾ ਲਹਿਰਾਉਣਾ।
ਹੂੰ ਹੂੰ ਵੀ ਟਾਈਮ ਹੋ ਗਿਆ ਝੰਡਾ। ਹੂੰ
ਅਤੇ ਉਹਦਾ ਸ਼ੁਕਰ ਕਰੋ ਮੈਂ ਝੰਡਾ ਲਹਿਰਾਇਆ ਜਦੋਂ, ਉਦੋਂ ਵੀ ਬਾਂਹ ਮੈਨੂੰ ਚੱਕਣੀ ਪਈ ਨਾ ਜਦੋਂ ਐਂ, ਉਦੋਂ ਵੀ ਵਾਹਵਾ ਜ਼ੋਰ ਬਾਹਲਾ ਨਹੀਂ ਲੱਗਿਆ, ਉਹ ਛੇਤੀ ਖੁੱਲ੍ਹ ਗਿਆ, ਨਹੀਂ ਤਾਂ ਫਿਰ ਮੇਰਾ ਬੰਨ ਖੁੱਲ੍ਹ ਜਾਣਾ ਸੀ।
ਛੇਤੀ। ਲਓ ਜੀ, ਬਿਲਕੁਲ। ਲਓ ਜੀ, ਇਹ ਸਾਰੀ ਗੱਲਬਾਤ ਆ ਜਿਹੜੀ ਤੁਹਾਨੂੰ ਦਿਖਾਈ ਗਈ ਹੈ। ਪਰ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਤੁਸੀਂ?
ਜਾਂਦੇ ਜਾਂਦੇ ਮੈਂ ਇਹ ਕਹਿਣਾ ਚਾਹੁੰਦਾ, ਜੈ ਹਿੰਦ।
ਵਾਹ ਜੀ ਵਾਹ, ਕਮਾਲ ਕਰ ਦਿੱਤੀ ਗਈ ਹੈ। ਇਹ ਉਹ ਗੱਲਬਾਤ ਸੀ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ ਕਿ ਜਿੱਥੇ ਇੱਕ ਗੀਤ ਗਲਤ ਗਾ ਦਿੱਤਾ ਗਿਆ ਸੀ, ਪਰ ਕਈ ਗੱਲਾਂ ਸਹੀ ਵੀ ਹੋਈਆਂ। ਕਹਿੰਦੇ ਇੱਕ ਗੀਤ ਗਲਤ ਗਾ ਦਿੱਤਾ ਗਿਆ ਤੇ ਕੋਈ ਵੱਡੀ ਗੱਲ ਨਹੀਂ, ਠੀਕ ਆ, ਕਦੇ ਕਦੇ ਮਿਸਟੇਕ ਹੋ ਜਾਂਦੀ ਆ। ਬੰਦੇ ਨੇ ਜਿਗਰਾ ਕੀਤਾ, ਆਉਂਦੀ ਵਾਰ ਨੂੰ ਉਹ ਕਹਿੰਦਾ ਮੈਂ ਗੀਤ ਸਹੀ ਤਿਆਰ ਕਰਕੇ ਆਊਂ, ਵਧੀਆ ਤਰੀਕੇ ਦੇ ਨਾਲ ਗਾਊਂ। ਚਲੋ ਕਿਤੇ ਨਾ ਕਿਤੇ ਮਿਸਟੇਕਾਂ ਹੋ ਜਾਂਦੀਆਂ, ਹਾਸੇ ਠੱਠੇ ਚੱਲਦੇ ਰਹਿੰਦੇ ਆ ਤੇ ਆਪਾਂ ਵੀ ਇੱਕ ਹਾਸਾ ਠੱਠਾ ਤੁਹਾਡਾ ਮਨੋਰੰਜਨ ਕੀਤਾ। ਚਲੋ ਬਾਈ ਨੂੰ ਸਲੂਟ ਆ, ਇੰਨੇ ਮੈਂ ਕਹਿੰਦਾ ਆਡੀਅੰਸ ਦੇ ਵਿੱਚ ਖੜ ਕੇ ਬੰਦੇ ਨੇ ਗੀਤ ਗਾਉਣਾ ਇੱਕ ਵੱਡੀ ਗੱਲ ਆ, ਪਰ ਇਹ ਤਾਂ ਨਹੀਂ ਵੀ ਇੰਨੀ ਆਡੀਅੰਸ ਦੇ ਵਿੱਚ ਕਦੇ ਸ਼ੀਸ਼ਿਆਂ 'ਚ ਲੁੱਕ ਕੇ ਭਾਸ਼ਣ ਦਿੱਤੇ ਹੋਣ। ਪੂਰਾ ਉਹਨੇ ਫਰਜ਼ ਨਿਭਾਇਆ ਜਿੰਨਾ ਨਿਭਾਇਆ ਗਿਆ, ਬਾਈ ਨੂੰ ਦਿਲੋਂ ਸਲੂਟ ਆ। ਕੋਈ ਗੱਲ ਨਹੀਂ ਬਾਈ, ਸਿਹਤ ਖਰਾਬ ਹੋ ਜਾਂਦੀ ਆ, ਬਲੱਡ ਘੱਟ ਵੱਧ ਜਾਂਦੇ ਆ, ਕਈ ਵਾਰੀ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਘਬਰਾਉਣਾ ਜਮਾ ਨਹੀਂ। ਤੇ ਹਾਸੇ ਠੱਠਿਆਂ ਦੇ ਕਰਕੇ ਵੀ ਕਿਤੇ ਨਾ ਕਿਤੇ ਤੁਹਾਨੂੰ ਪਿਆਰ ਆ ਜਿਹੜਾ ਸਤਿਕਾਰ ਅਸੀਂ ਦਿੰਦੇ ਰਵਾਂਗੇ ਤੇ ਤੁਸੀਂ ਵੀ ਸਤਿਕਾਰ ਦਿੰਦੇ ਰਹੋ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।